ਚੈਨਲ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਤੇਜ ਸਿੰਘ ਥੂਹੀ। ਹਰ ਸਾਲ 1 ਮਈ ਨੂੰ ਮਜ਼ਦੂਰ ਦਿਵਸ ਮਨਾਇਆ ਜਾਂਦਾ ਹੈ। ਮਜ਼ਦੂਰ ਦਿਵਸ ਤਾਂ ਹਰ 1 ਮਈ ਨੂੰ ਜਿਹੜਾ ਮਨਾਇਆ ਜਾਂਦਾ, ਪਰੰਤੂ ਕਿਉਂ ਮਨਾਇਆ ਜਾਂਦਾ, ਇਹਦੇ ਪਿੱਛੇ ਦਾ ਇਤਿਹਾਸ ਕੀ ਹੈ? 1886 ਦੇ ਅੰਦਰ ਅਮਰੀਕਾ ਦੇ ਸ਼ਿਕਾਗੋ ਸ਼ਹਿਰ ਦੇ ਵਿੱਚ ਅਜਿਹੀ ਕਿਹੜੀ ਘਟਨਾ ਵਾਪਰੀ, ਜਿਸ ਤੋਂ ਬਾਅਦ ਇਹ ਦਿਵਸ ਜਿਹੜਾ ਮਨਾਇਆ ਜਾਣ ਲੱਗਿਆ ਔਰ ਮਜ਼ਦੂਰਾਂ ਦੇ ਹੱਕਾਂ ਲਈ ਉੱਥੇ ਜਿਹੜੀ ਇਤਿਹਾਸਕ ਘਟਨਾ ਹੋਈ, ਉਸ ਦੀ ਇਹ ਜਾਣਕਾਰੀ ਜਿਹੜੀ ਦਰਸ਼ਕਾਂ ਨਾਲ ਸਾਂਝੀ ਕਰਾਂਗੇ। ਸਾਡੇ ਨਾਲ ਮਜ਼ਦੂਰ ਆਗੂ ਕਸ਼ਮੀਰ ਸਿੰਘ ਗਦਾਈਆ ਮੌਜੂਦ ਨੇ, ਜਿਹੜੇ ਸਮੁੱਚੀ ਜਿਹੜੀ ਜਾਣਕਾਰੀ ਹੈ ਸਾਂਝੀ ਕਰਨਗੇ। ਗਦਾਈਆ ਸਾਹਿਬ, ਤੁਹਾਡਾ ਸਵਾਗਤ ਹੈ ਬਹੁਤ ਬਹੁਤ।
Thank you, ਧੰਨਵਾਦ।
ਗਦਾਈਆ ਸਾਹਿਬ, ਇਹ ਤਾਂ ਆਪਾਂ ਸਾਰੇ ਜਾਣਦੇ ਹਾਂ ਕਿ ਦਰਸ਼ਕ ਵੀ ਸਾਰੇ ਜਾਣਦੇ ਨੇ ਕਿ 1 ਮਈ ਨੂੰ ਮਜ਼ਦੂਰ ਦਿਵਸ ਮਨਾਇਆ ਜਾਂਦਾ ਹੈ। ਪਰੰਤੂ ਸ਼ਾਇਦ ਬਹੁਤ ਸਾਰੇ ਦਰਸ਼ਕ ਇਹ ਨਹੀਂ ਜਾਣਦੇ ਹੋਣਗੇ ਕਿ ਇਹ ਜਿਹੜੀ ਸ਼ਿਕਾਗੋ ਸ਼ਹਿਰ, ਅਮਰੀਕਾ ਦੇ ਸ਼ਿਕਾਗੋ ਸ਼ਹਿਰ ਦੇ ਵਿੱਚ 1886 ਨੂੰ ਜਿਹੜੀ ਉਹ ਘਟਨਾ ਵਾਪਰੀ, ਆਖਿਰ ਉਹ ਘਟਨਾ ਕੀ ਹੈ, ਉਹਦੀ ਡਿਟੇਲ ਤੇ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰੋ ਜੀ।
ਗੁਰਤੇਜ ਜੀ, ਜਿਵੇਂ ਤੁਸੀਂ ਇੰਟਰੋਡਕਸ਼ਨ ਕਰਾਉਣ ਲੱਗਿਆਂ ਦੱਸ ਹੀ ਦਿੱਤਾ, ਭੂਮਿਕਾ ਬੰਨ੍ਹਣ ਲੱਗਿਆਂ ਕਿ 1886 ਤੋਂ ਪਹਿਲਾਂ ਜਿਹੜੇ ਮਜ਼ਦੂਰ ਸੀ, ਉਹ ਕਾਰਖਾਨਿਆਂ 'ਚ ਕੰਮ ਕਰਦੇ ਸੀ। ਜ਼ਿਆਦਾ ਕੰਮ ਕਾਰਖਾਨਿਆਂ 'ਚ ਸੀਗਾ, ਖੇਤੀਬਾੜੀ ਉਦੋਂ ਇੰਨੀ ਡਿਵੈਲਪ ਨਹੀਂ ਸੀ ਹੋਈ।
ਜੀ।
ਕਾਰਖਾਨਿਆਂ ਦੇ ਵਿੱਚ ਜਿਹੜੀ ਜਿੰਨੀ ਹੁਣ ਟੈਕਨੀਕ ਡਿਵੈਲਪ ਆ, ਉਸ ਤਰ੍ਹਾਂ ਦੀ ਟੈਕਨੀਕ ਵੀ ਨਹੀਂ ਸੀ।
ਜੀ।
ਉਹ ਕਾਰਖਾਨੇ ਦੇ ਮਾਲਕ ਜਿਹੜੇ ਸੀ, ਪੂੰਜੀਪਤੀ ਕਹਿ ਲਈਏ ਆਪਾਂ ਸ਼ਾਰਟ ਸ਼ਬਦਾਂ ਦੇ ਵਿੱਚ, ਉਹ ਉਹਨਾਂ ਮਜ਼ਦੂਰਾਂ ਤੋਂ ਆਪਣਾ ਮੁਨਾਫਾ ਵਧਾਉਣ ਲਈ 20 ਘੰਟੇ ਤੋਂ ਲੈ ਕੇ 18, 16, ਈਵਨ ਇੱਥੋਂ ਤੱਕ ਕਿ ਕਈ ਕਾਰਖਾਨਿਆਂ ਦੇ ਵਿੱਚ 22 ਘੰਟੇ ਵੀ ਮਜ਼ਦੂਰਾਂ ਤੋਂ ਕੰਮ ਲਿਆ ਜਾਂਦਾ ਸੀ।
ਜੀ। ਜੀ।
ਇੰਨਾ ਲੰਮਾ ਸਮਾਂ ਕੰਮ ਲੈਣ ਦੇ ਬਾਵਜੂਦ ਉਹਨਾਂ ਦੀਆਂ ਜਿਹੜੀਆਂ ਉਜਰਤਾਂ ਸੀਗੀਆਂ, ਉਹ ਗੁਜ਼ਾਰੇਯੋਗ ਉਜਰਤਾਂ ਨਹੀਂ ਸੀਗੀਆਂ।
ਜੀ।
ਵੀ ਉਹ ਆਪਣੀ ਬਾਡੀ ਨੂੰ ਦੂਸਰੇ ਦਿਨ ਕੰਮ ਤੇ ਜਾਣ ਲਈ ਖੁਰਾਕ ਦੇ ਕੇ ਉਸੇ ਤਰ੍ਹਾਂ ਦੀ ਫੇਰ ਕੰਮ ਕਰਨ ਦੇ ਯੋਗ ਬਣਾ ਲੈਣਗੇ, ਇਹ ਨਹੀਂ ਸੀਗੀਆਂ।
ਜੀ।
ਮਤਲਬ ਇਹ ਕਹਿ ਸਕਦੇ ਆ, ਇੱਕ ਬੰਧੂਆ ਮਜ਼ਦੂਰਾਂ ਦੀ ਤਰ੍ਹਾਂ ਉਸ ਵੇਲੇ ਮਜ਼ਦੂਰਾਂ ਤੋਂ ਕੰਮ ਲਿਆ ਜਾਂਦਾ ਸੀ।
ਜੀ। ਜੀ।
ਆਖਰ ਮਨੁੱਖ ਆ ਫਿਰ ਵੀ, ਉਹਨਾਂ ਦੇ ਦਿਮਾਗ 'ਚ ਵੀ ਇਹ ਗੱਲ ਆਈ ਕਿ ਇਹ ਆਰਾਮ ਨਾਲ ਬੈਠ ਕੇ ਮੌਜਾਂ ਕਰਦੇ ਨੇ ਤੇ ਅਸੀਂ ਕੰਮ ਕਰਦੇ ਹਾਂ, ਅਸੀਂ ਵੀ ਇਨਸਾਨ ਆ। ਉਹਨਾਂ ਦੇ ਵਿੱਚ ਕੁਝ ਮਤਲਬ ਦਿਮਾਗ ਰੱਖਣ ਵਾਲੇ ਆਗੂਆਂ ਨੇ ਉਹਨਾਂ ਨੂੰ ਇਹ ਗੱਲ ਸਮਝਾਈ ਵੀ ਮਨੁੱਖ ਦੀ ਲੋੜ ਹੈ ਕਿ ਉਹ 8 ਕੁ ਘੰਟੇ ਸੌਂ ਲਵੇ, 8 ਕੁ ਘੰਟੇ ਉਹ ਆਪਣੇ ਬੱਚਿਆਂ 'ਚ ਬਤੀਤ ਕਰੇ ਤੇ 8 ਕੁ ਘੰਟੇ ਉਹ ਕੰਮ ਕਰ ਸਕਦਾ। ਜਿਹੜੀ ਉਹਦੀ ਫਿਜ਼ੀਕਲੀ ਹਾਲਤ ਹੈ ਜਿਸ ਕਿਸਮ ਦੀ, ਉਹ 8 ਘੰਟੇ ਤੋਂ ਵੱਧ ਨਹੀਂ ਹੋਣੀ ਚਾਹੀਦੀ।
ਜੀ।
ਇਸ ਗੱਲ ਦੇ ਲਈ ਸ਼ਿਕਾਗੋ ਦੇ ਵਿੱਚ ਵੀ ਤੇ ਬਾਕੀ ਦੇਸ਼ਾਂ ਦੇ ਵਿੱਚ ਵੀ ਸੀ, ਇਹ ਸਾਰੇ ਪੂਰੀ ਦੁਨੀਆ ਦੇ ਵਿੱਚ ਮਤਲਬ ਇਸ ਤਰ੍ਹਾਂ ਸੀਗਾ।
ਜੀ।
ਪੂਰੀ ਦੁਨੀਆ ਦੇ ਵਿੱਚ ਇਹ ਦਿਨ ਮਨਾਉਣ ਲੱਗਿਆ। ਇਹ ਦਿਨ ਦੀ ਹੋਰ ਵੀ ਲੰਬੀ ਹੋ ਜੂਗੀ ਜੇ ਆਪਾਂ ਹੋਰ ਪਿੱਛੇ ਜਾਂਦੇ ਹਾਂ।
ਤੇ 1 ਮਈ ਦੀ ਘਟਨਾ ਨੇ ਇਹਦਾ ਧਿਆਨ ਇਸ ਕਰਕੇ ਖਿੱਚਿਆ ਗਿਆ ਕਿ ਸ਼ਿਕਾਗੋ ਦੇ ਸ਼ਹਿਰ, ਅਮਰੀਕਾ ਦੇ ਸ਼ਹਿਰ ਸ਼ਿਕਾਗੋ ਦੇ ਵਿੱਚ ਜਿਵੇਂ ਵੱਡੇ ਚੌਂਕਾਂ ਦੇ ਵਿੱਚ ਖੁੱਲ੍ਹੀ ਥਾਂ ਹੁੰਦੀ ਆ, ਨਾਮ ਹੁੰਦੇ ਨੇ, ਹੇ ਮਾਰਕੀਟ ਸੀ, ਉੱਥੇ ਉਹਨਾਂ ਨੇ ਸਾਰੇ ਮਤਲਬ ਸ਼ਿਕਾਗੋ ਦੇ ਕਾਰਖਾਨਿਆਂ 'ਚ ਕੰਮ ਕਰਨ ਵਾਲੇ, ਵੱਖ-ਵੱਖ ਥਾਵਾਂ ਤੇ ਕੰਮ ਕਰਨ ਵਾਲੇ ਮਜ਼ਦੂਰਾਂ ਦਾ ਇਕੱਠ ਸੱਦਿਆ, ਦੱਸਣ ਵਾਸਤੇ ਕਿ ਆਪਾਂ ਆਪਣੀ ਲੜਾਈ ਜਿਹੜੀ ਆ ਉਹ ਕੰਮ ਦੇ ਘੰਟੇ ਘੱਟ ਕਰਨ ਦੀ ਹੈ, ਆਪਣੀਆਂ ਉਜਰਤਾਂ 'ਚ ਵਾਧਾ ਕਰਨ ਦੀ ਹੈ ਤੇ ਆਪਣੀ ਜ਼ਿੰਦਗੀ ਕਿਵੇਂ ਸੌਖੀ ਹੋਵੇ, ਇਸ ਕਰਕੇ ਆਪਾਂ ਲੜਾਈ ਲੜਨੀ ਹੈ। ਬਾਕੀ ਦੇਸ਼ਾਂ ਦੇ ਵਿੱਚ ਵੀ ਸ਼ੁਰੂ ਹੋ ਚੁੱਕੀ ਹੈ। ਪਰ ਉੱਥੋਂ ਦੇ ਜਿਹੜੇ ਪੂੰਜੀਪਤੀ ਸੀਗੇ, ਉੱਥੋਂ ਦੇ ਕਾਰਖਾਨੇਦਾਰ ਸੀ, ਉਹਨਾਂ ਨੇ ਇੱਕ ਚਾਲ ਖੇਡੀ, ਸਾਜ਼ਿਸ਼ ਕੀਤੀ ਕਿ ਜਿਹੜਾ ਇਕੱਠ ਸੀ ਮਜ਼ਦੂਰਾਂ ਦਾ, ਉਹਦੇ ਵਿੱਚ ਪੁਲਿਸ ਦੇ ਤੇ ਕਾਰਖਾਨੇਦਾਰਾਂ ਦੇ ਬੰਦੇ ਵਿੱਚ ਬਿਠਾ ਕੇ ਉਹਨਾਂ ਮਜ਼ਦੂਰਾਂ ਦੇ ਇਕੱਠ ਦੇ ਉੱਤੇ, ਪੁਲਿਸ ਦੇ ਉੱਤੇ ਉਹਨਾਂ ਨੇ ਬੰਬ ਸੁੱਟ ਤੇ ਤੇ ਪੁਲਿਸ ਵਾਲੇ ਜ਼ਖਮੀ ਹੋ ਗਏ। ਉਸ ਸਮੇਂ ਫਿਰ ਪੁਲਿਸ ਨੇ ਲਾਠੀਚਾਰਜ ਵੀ ਕੀਤਾ, ਜ਼ਖਮੀ ਵੀ ਕੀਤੇ ਤੇ ਅੱਠ ਆਗੂ ਲਗਭਗ ਉਸ ਸਮੇਂ ਉਹਨਾਂ ਨੇ ਗ੍ਰਿਫਤਾਰ ਕਰ ਲਏ, ਜਿਹੜੇ ਆਗੂ ਸੀ, ਵੱਖ-ਵੱਖ ਅਦਾਰਿਆਂ ਚੋਂ, ਵੱਖ-ਵੱਖ ਇਲਾਕਿਆਂ ਦੇ ਆਗੂ ਸੀ। ਉਹਨਾਂ ਨੂੰ ਗ੍ਰਿਫਤਾਰ ਕਰਕੇ ਇਹ ਦੋਸ਼ ਲਾਤਾ ਵੀ ਇਹ ਬੰਬ ਇਹਨਾਂ ਨੇ ਪੁਲਿਸ ਤੇ ਸਿੱਟਿਆ, ਪੁਲਿਸ ਨੂੰ ਨੁਕਸਾਨ ਪਹੁੰਚਾਉਣਾ ਸੀ ਇਹਨਾਂ ਨੇ। ਫਿਰ ਉਹਨਾਂ ਤੇ ਮੁਕੱਦਮੇ ਚਲਾਏ ਗਏ। ਮੁਕੱਦਮੇ ਚਲਾ ਕੇ ਫਿਰ ਉਹਨਾਂ ਦੇ ਵਿੱਚੋਂ ਕੁਝ ਨੂੰ ਫਾਂਸੀ ਦੀ ਸਜ਼ਾ ਹੋਈ, ਇੱਕ ਦੋ ਜੇਲ੍ਹਾਂ ਦੇ ਵਿੱਚ ਹੀ ਮਤਲਬ ਸ਼ਹੀਦ ਹੋ ਗਏ। ਇਹ ਉਸ ਵੇਲੇ ਦੀ ਮਜ਼ਦੂਰਾਂ ਦੇ ਵਿੱਚ
ਨਹੀਂ, ਫਿਰ ਜਿਹੜਾ ਉਹ ਹਮਲਾ ਕੀਤਾ ਗਿਆ, ਉਹ ਕਿਹਦੇ ਵੱਲੋਂ ਕੀਤਾ ਗਿਆ?
ਉਹ ਕਰਿਆ ਮਜ਼ਦੂਰਾਂ ਵਾਲੇ ਪਾਸਿਓਂ ਦਿਖਾਇਆ ਵੀ ਮਜ਼ਦੂਰਾਂ ਨੇ ਕੀਤਾ, ਪਰ ਬੰਦੇ ਉਹ ਪੁਲਿਸ ਦੇ ਤੇ ਪੂੰਜੀਪਤੀਆਂ ਦੇ ਸੀ। ਮਤਲਬ ਇੱਕ ਤਰ੍ਹਾਂ ਇਹ ਆਪਾਂ ਕਹਿ ਸਕਦੇ ਹਾਂ ਵੀ ਉਹਨਾਂ ਨੇ ਹੀ ਕੀਤਾ। ਜੀ। ਉਹਨਾਂ ਮਜ਼ਦੂਰਾਂ ਨੂੰ ਜੇਲ੍ਹਾਂ 'ਚ ਸੁੱਟਣ ਵਾਸਤੇ, ਮਜ਼ਦੂਰ ਜਮਾਤ ਨੂੰ ਆਗੂ ਰਹਿਤ ਕਰਨ ਵਾਸਤੇ, ਮਤਲਬ ਵੀ ਇਹ ਆਗੂ ਜੇ ਆਗੂ ਨਹੀਂ ਹੋਣਗੇ ਤੇ ਇਹ ਲਹਿਰ ਜਿਹੜੀ ਆ ਅੱਗੇ ਨਹੀਂ ਵਧੂਗੀ, ਤੇ ਉਸ ਲਹਿਰ ਨੂੰ ਮਤਲਬ ਦਬਾਉਣ ਦਾ ਇੱਕ ਉਹਨਾਂ ਦਾ ਉਹ ਕੀਤਾ, ਚਾਲ ਖੇਡੀ।
ਜੀ।
ਤੇ ਹੋਇਆ ਇਹ ਕਿ ਜਦੋਂ ਇਹ ਘਟਨਾ ਵਾਪਰੀ, ਮਜ਼ਦੂਰ ਸ਼ਹੀਦ ਹੋ ਗਏ ਤੇ ਬਾਕੀ ਜਦੋਂ ਦੁਬਾਰੇ ਫਿਰ ਮਈ ਡੇ ਆਉਣ ਲੱਗਿਆ ਤੇ ਫਿਰ ਇਹ 1 ਮਈ ਦੇ ਤੌਰ ਤੇ ਮਨਾਉਣਾ ਸ਼ੁਰੂ ਕੀਤਾ ਗਿਆ। ਲਗਭਗ 90ਆਂ ਦੇ ਵਿੱਚ ਜਾ ਕੇ ਫਿਰ ਦਿਹਾੜੀ ਦਾ ਸਮਾਂ 8 ਘੰਟੇ ਜਿਹੜਾ ਹੋਇਆ।
ਮੈਂ ਉਹੀ ਮੇਰਾ ਸਵਾਲ ਸੀ ਅਗਲਾ, ਤੁਸੀਂ ਕਹਿਤਾ ਕਿ ਉਹਦੇ ਤੋਂ ਬਾਅਦ ਪ੍ਰਾਪਤੀ ਕੋਈ ਹੋਈ ਫਿਰ?
ਪ੍ਰਾਪਤੀ ਇਹੀ ਸੀਗੀ ਕਿ ਜਿਸ ਗੱਲ ਦੇ ਲਈ ਉਹਨਾਂ ਨੇ ਲੜਾਈ ਲੜੀ, ਕਿਉਂਕਿ ਇੱਕ ਗੱਲ ਆਪਾਂ ਇਤਿਹਾਸ ਦੇ ਵਿੱਚੋਂ ਦੇਖਦੇ ਹਾਂ, ਜਦੋਂ ਕਿਤੇ ਜ਼ੁਲਮ ਜ਼ਿਆਦਾ ਹੁੰਦਾ ਹੈ, ਕੋਈ ਵੀ ਸਟੇਟ ਜਾਂ ਪੂੰਜੀਪਤੀ ਜਾਂ ਜਿਹੜੀ ਵੱਡੀ ਧਿਰ ਕਿਰਤੀਆਂ ਤੇ ਤਸ਼ੱਦਦ ਕਰਦੀ ਹੈ, ਤਾਂ ਉਹੀ ਗੱਲ ਜਵੇ ਬਾਣ ਲਾਗੇ ਤਵੇ ਰੋਜ਼ ਜਾਗੇ ਵਾਲੀ। ਤੇ ਇਹ ਲਹਿਰ ਮਤਲਬ ਇੱਕ ਚਿੰਗਿਆੜੀ ਤੋਂ ਪੂਰੀ ਦੁਨੀਆ ਦੇ ਵਿੱਚ ਭੰਬੜ ਬਣੀ।
ਉਹ ਭਾਂਬੜ ਬਣਨ ਤੋਂ ਬਾਅਦ ਪੂਰੇ ਮੁਲਕ ਦੇ ਵਿੱਚ, ਜਿਹਦੇ ਵਿੱਚ ਆਪਣਾ ਦੇਸ਼ ਵੀ ਹੈ, 8 ਘੰਟੇ ਦੀ ਦਿਹਾੜੀ ਪ੍ਰਵਾਨ ਕਰ ਲਈ ਗਈ। 8 ਘੰਟੇ ਤੋਂ ਜੇ ਕੋਈ ਕਾਰਖਾਨੇਦਾਰ ਜਾਂ ਕੋਈ ਅਦਾਰਾ ਕਿਸੇ ਮਜ਼ਦੂਰ ਤੋਂ ਵੱਧ ਕੰਮ ਕਰਾਉਂਦਾ ਹੈ, ਮੰਨ ਲਓ ਜੇ ਉਹ 4 ਘੰਟੇ ਕੰਮ ਕਰਾਉਂਦਾ 8 ਘੰਟਿਆਂ ਤੋਂ ਬਾਅਦ, ਉਹਨੂੰ 8 ਘੰਟਿਆਂ ਦੀ ਪੇਮੈਂਟ, ਉਜਰਤ ਦੇਣੀ ਪੈਂਦੀ ਹੈ, ਇਹ ਕਾਨੂੰਨ ਹੈ। ਜੇ ਉਹ ਡਬਲ 8 ਘੰਟੇ ਹੋਰ ਲਾਉਂਦਾ ਹੈ, ਤਾਂ ਜਿਹੜੇ ਪਹਿਲੇ 8 ਘੰਟੇ ਲਾਏ ਨੇ ਉਹਨਾਂ ਨੂੰ ਡਬਲ ਦਿਹਾੜੀ ਉਹਦੀ ਹੁੰਦੀ ਹੈ। ਇਸ ਕਰਕੇ ਅੱਜ ਜਿਹੜੇ ਸੰਗਠਿਤ ਮਜ਼ਦੂਰ ਨੇ, ਕਿਸੇ ਅਦਾਰਿਆਂ 'ਚ ਕੰਮ ਕਰਦੇ ਨੇ ਜਾਂ ਜਿਨ੍ਹਾਂ ਦਾ ਕੋਈ ਬੌਧਿਕ ਲੈਵਲ ਹੈ, ਪੜ੍ਹਦੇ ਨੇ, ਸੁਣਦੇ ਨੇ, ਉਹ ਇਹ ਤੋਂ ਚੇਤਨ ਮਜ਼ਦੂਰਾਂ ਨੇ ਮਤਲਬ ਅੱਜ ਪੂਰੀ ਦੁਨੀਆ ਦੇ ਵਿੱਚ ਅੱਜ ਵੀ ਮਨਾਇਆ ਗਾ। ਸਾਡੀ ਦੁਨੀਆ ਦੇ, ਸਾਰੀ ਦੁਨੀਆ ਦੇ ਵਿੱਚ ਬਹੁਤ ਸਾਰਾ ਹਿੱਸਾ ਇਹੋ ਜਿਹਾ ਵੀ ਹੈ ਜਿਨ੍ਹਾਂ ਨੂੰ ਅਣਸੰਗਠਿਤ ਮਜ਼ਦੂਰ ਕਿਹਾ ਜਾਂਦਾ, ਅਨਆਰਗੇਨਾਈਜ਼। ਅਨਆਰਗੇਨਾਈਜ਼ ਨੇ ਜਿਵੇਂ ਪੇਂਡੂ ਮਜ਼ਦੂਰ ਨੇ, ਬਹੁਤ ਸਾਰੇ ਹੋਰ ਅਦਾਰੇ ਨੇ, ਉਹਨਾਂ ਦੀ ਕੋਈ ਆਰਗੇਨਾਈਜੇਸ਼ਨ ਨਹੀਂ ਹੁੰਦੀ।
ਮੇਰਾ ਸਵਾਲ ਇਹ ਅਗਲਾ, ਠੀਕ ਹੈ, ਇਹ ਕੁਰਬਾਨੀਆਂ ਤੋਂ ਬਾਅਦ ਹੈ ਜਿਹੜੀ 8 ਘੰਟੇ ਦੀ ਦਿਹਾੜੀ ਦਾ ਜਿਹੜਾ ਆਪਾਂ ਨੂੰ ਜਿਹੜਾ ਹੈਗਾ ਇਹ ਮਿਲਿਆ, ਪਰੰਤੂ ਅੱਜ ਦੇ ਦੌਰ ਦੀ ਜਿਹੜੀਆਂ ਸਰਕਾਰਾਂ ਨੇ ਸਾਡੀਆਂ, ਭਾਵੇਂ ਪੰਜਾਬ ਦੀ ਸਰਕਾਰ ਆ ਭਾਵੇਂ ਦੇਸ਼ ਦੀ, ਹੁਣ ਤਾਂ ਗੱਲਬਾਤ ਰਾਹੀਂ ਮਸਲਾ ਹੱਲ ਹੋ ਜਾਂਦਾ। ਉਹ ਹੁਣ ਵੀ ਕੋਈ ਜਿਹੜੀਆਂ ਸਮੱਸਿਆਵਾਂ ਨੇ, ਕੋਈ ਮੰਗਾਂ ਨੇ, ਅੱਜ ਦੇ ਦੌਰ ਦੇ ਅੰਦਰ ਵੀ ਸਰਕਾਰਾਂ ਤੋਂ ਹੈਗੀਆਂ ਨੇ?
ਬਿਲਕੁਲ ਹੈਗੀਆਂ ਨੇ। ਮੈਂ ਥੋੜੇ ਦਿਨ ਹੋ ਗਏ ਪਹਿਲਾਂ ਅਖਬਾਰ 'ਚ ਪੜ੍ਹਿਆ ਤੇ ਬੁੱਧੀਜੀਵੀਆਂ ਦੀ ਡਿਸਕਸ਼ਨ ਵੀ ਸੁਣੀ। ਅਮਰੀਕਾ ਦੀ ਇੱਕ ਸਭ ਤੋਂ ਵੱਡੀ ਬੈਂਕ ਜਿਹੜੀ ਹੈ, ਉਹਨੇ ਦਿਵਾਲਾ ਕੱਢਤਾ। ਮਤਲਬ ਇਹ ਕਹਿਤਾ ਵੀ ਅਸੀਂ ਜਿੰਨੇ ਲੋਕਾਂ ਦੇ ਪੈਸੇ ਨੇ ਅਸੀਂ ਦੇ ਨਹੀਂ ਸਕਦੇ, ਦੇਣਦਾਰੀਆਂ ਦੇ ਨਹੀਂ ਸਕਦੇ। ਉਹਦਾ ਕਾਰਨ ਜੋ ਮੈਂ ਸਮਝਦਾ, 1908 ਦੇ ਵਿੱਚ ਵੀ, 2008 ਦੇ ਵਿੱਚ ਵੀ ਅਮਰੀਕਾ ਦੇ ਵਿੱਚ ਆਰਥਿਕ ਮੰਦਵਾੜਾ ਪਿਆ ਗਾ। ਆਰਥਿਕ ਮੰਦਵਾੜਾ ਪੈਣ ਦਾ ਕਾਰਨ ਮਜ਼ਦੂਰਾਂ ਦੀ ਉਜਰਤ ਘੱਟ ਹੋਣੀ, ਉਜਰਤ ਘੱਟ ਹੋਣ ਕਰਕੇ ਮਾਰਕੀਟ ਦਾ ਨਾ ਚੱਲਣਾ। ਹੁਣ ਜੇ ਮੰਨ ਲਓ ਮਜ਼ਦੂਰਾਂ ਕੋਲ ਪੈਸਾ ਹੋਏਗਾ, ਆਪਣੇ ਕੋਲੇ ਪੈਸਾ ਹੋਏਗਾ, ਆਪਾਂ ਬਾਜ਼ਾਰ 'ਚ ਜਾਵਾਂਗੇ, ਵੱਧ ਤੋਂ ਵੱਧ ਜਿਹੜੀਆਂ ਸਾਡੀਆਂ ਲੋੜ ਦੀਆਂ ਚੀਜ਼ਾਂ ਨੇ ਉਹਨੂੰ ਖਰੀਦਾਂਗੇ। ਤੇ ਜਦੋਂ ਮਜ਼ਦੂਰ ਕੋਲੇ ਪੈਸਾ ਹੀ ਨਹੀਂ ਹੈਗਾ ਤੇ ਫਿਰ ਮਾਰਕੀਟ ਵੀ ਖੜੋਤ ਚ ਆਉਂਦੀ ਹੈ, ਕਾਰਖਾਨੇ ਬੰਦ ਹੋਣ ਵਾਲੇ ਪਾਸੇ ਨੂੰ ਵੀ ਤੁਰ ਪੈਂਦੇ ਨੇਗੇ। ਇਸ ਕਰਕੇ ਅੱਜ ਦਾ ਜਿਹੜਾ ਅਜੋਕਾ ਦੌਰ ਜਿਹੜਾ ਹੈ, ਕਿਸੇ ਵੀ ਦੇਸ਼ ਦੀਆਂ ਸਰਕਾਰਾਂ ਨੇ ਉਹ ਮਜ਼ਦੂਰਾਂ ਨੂੰ ਉਹਨਾਂ ਦੀਆਂ ਬਣਦੀਆਂ ਉਜਰਤਾਂ ਨਹੀਂ ਦਿੰਦੀਆਂ। ਜਿਸ ਉਜਰਤ ਦੇ ਨਾਲ ਉਹਨਾਂ ਦਾ ਨਿਰਵਾਹ ਹੋ ਸਕੇ, ਆਪਣੇ ਬੱਚਿਆਂ ਨੂੰ ਠੀਕ ਖੁਰਾਕ ਰੋਟੀ ਦੇ ਰੂਪ 'ਚ, ਖਾਣੇ ਦੇ ਰੂਪ 'ਚ, ਉਹਨਾਂ ਦਾ ਪਹਿਨਣ ਠੀਕ, ਉਹਨਾਂ ਦੀ ਪੜ੍ਹਾਈ ਜਾਂ ਸਿਹਤ ਸਹੂਲਤਾਂ ਕਿਵੇਂ ਠੀਕ ਹੋਣ, ਉਸ ਤਰ੍ਹਾਂ ਦੀ ਜਿਹੜੀ ਉਜਰਤ। ਆਪਣੇ ਮੁਲਕ ਦੇ ਵਿੱਚ ਵੀ ਇਹੀ ਹਾਲ ਆ। ਮੋਦੀ ਹਕੂਮਤ ਨੇ ਪਿਛਲੇ ਸਮੇਂ ਦੇ ਵਿੱਚ ਜ਼ੋਰ ਲਾਇਆ ਵੀ ਸਟੇਟਾਂ ਦੇ ਵਿੱਚ 12 ਘੰਟੇ ਦਿਹਾੜੀ ਦਾ ਐਲਾਨ ਕੀਤਾ ਜਾਵੇ। ਆਪਣੇ ਸਟੇਟ ਦੇ ਵਿੱਚ ਤਾਂ ਕਰ ਵੀ ਦਿੱਤਾ ਗਿਆ ਸੀ। ਆ ਜਿਹੜੀ ਇਨਕਲਾਬੀ ਸਰਕਾਰ ਆਪਾਂ ਕਹਿੰਦੇ ਆ, ਇਹਨਾਂ ਨੇ, ਇਨਕਲਾਬੀ ਸਰਕਾਰ ਨੇ 12 ਘੰਟੇ ਦਾ ਨੋਟੀਫਿਕੇਸ਼ਨ ਜਾਰੀ ਕਰਤਾ ਸੀ ਪੰਜਾਬ 'ਚ ਵੀ ਮਜ਼ਦੂਰ ਜਿਹੜੇ ਨੇ ਕਾਰਖਾਨੇ ਦੇ ਵਿੱਚ 12 ਘੰਟੇ ਕੰਮ ਕਰਨਗੇ।
ਇਹ ਤਾਂ ਪੰਜਾਬ ਦੀਆਂ ਟ੍ਰੇਡ ਯੂਨੀਅਨਜ਼ ਨੇ ਜਿਹੜੀਆਂ ਇਕੱਠੀਆਂ ਹੋ ਕੇ ਚੰਡੀਗੜ੍ਹ ਮੋਹਾਲੀ ਦੇ ਵਿੱਚ ਕਿਰਤ ਕਮਿਸ਼ਨਰ ਦੇ ਦਫ਼ਤਰ ਅੱਗੇ ਧਰਨਾ ਲਾਇਆ, ਬਹੁਤ ਵੱਡਾ ਧਰਨਾ ਸੀ। ਇਹ ਕਹਿ ਸਕਦਾ ਕਿ ਦਫ਼ਤਰ ਬੰਦ ਹੀ ਕੀਤਾ ਉਹਨਾਂ ਦਾ, ਜਾਮ ਕੀਤਾ। ਫਿਰ ਇਹ ਨੋਟੀਫਿਕੇਸ਼ਨ ਵਾਪਸ ਲਿਆ ਗਿਆ। ਅੱਜ ਕੱਲ ਵੀ ਤਰਲੋ ਮੱਛੀ ਹੋ ਰਹੇ ਨੇ ਪੂੰਜੀਪਤੀ ਵੀ ਇਹ ਦਿਹਾੜੀ ਜਿਹੜੀ ਆ 8 ਘੰਟੇ ਤੋਂ ਵਧਾ ਕੇ 12 ਕੀਤੀ ਜਾਵੇ, 12 ਤੋਂ 14 ਕੀਤੀ ਜਾਵੇ। ਮਤਲਬ ਅੱਜ ਵੀ ਇਹ ਪੂਰਾ ਜ਼ੋਰ ਲਾਇਆ ਜਾ ਰਿਹਾ ਹੈ ਵੀ ਮਜ਼ਦੂਰਾਂ ਦਾ ਕਚੂੰਬਰ ਕੱਢਿਆ ਜਾਵੇ। ਆਪਾਂ ਦੇਖ ਸਕਦੇ ਹਾਂ ਵੀ ਆਪਣੇ ਦੇਸ਼ ਦੇ ਵਿੱਚ ਬੱਚੇ ਬੱਚੇ ਦੇ ਜ਼ੁਬਾਨ ਤੇ ਨਾਂ ਆ ਅੰਬਾਨੀਆਂ, ਅਡਾਨੀਆਂ ਦਾ। ਅਡਾਨੀ ਅੰਬਾਨੀ ਕਿਹੜਾ ਕਿਰਤ ਕਰਦੇ ਨੇ? ਉਹ ਅਮੀਰ ਕਿਵੇਂ ਹੋਏ? ਮਤਲਬ ਉਹ ਅਮੀਰ ਇਸ ਕਰਕੇ ਹੋਏ ਨੇ, ਕਿਰਤੀਆਂ ਦੀ ਕਿਰਤ ਦੀ ਲੁੱਟ ਕਰਕੇ ਉਹ ਅਮੀਰ ਹੋਏ ਨੇਗੇ। ਤੇ ਦੂਜੀ ਗੱਲ, ਸਾਡੀ ਸਰਕਾਰ ਦਾ ਰੋਲ ਆ ਉਹਨਾਂ ਨੂੰ ਅਮੀਰ ਕਰਨ ਦੇ ਵਿੱਚ। ਮੋਦੀ ਹਕੂਮਤ ਨੇ ਅਡਾਨੀਆਂ ਨੂੰ ਤੇ ਅੰਬਾਨੀਆਂ ਨੂੰ ਕੌਡੀਆਂ ਦੇ ਭਾਅ ਜਿਹੜੇ ਸਾਡੇ ਸਰਕਾਰੀ ਅਦਾਰੇ ਨੇ ਉਹ ਵੇਚੇ ਨੇ। ਉਹ ਸਰਕਾਰੀ ਅਦਾਰੇ ਉਹ ਵੇਚੇ ਨੇ, ਉਹਨਾਂ ਨੇ ਉਹ ਸਰਕਾਰੀ ਅਦਾਰਿਆਂ ਤੇ ਉਂਗਲ ਰੱਖੀ ਹੈ ਜਿਹੜੇ ਪ੍ਰੋਫਿਟ ਦੇ ਵਿੱਚ ਨੇ, ਜਿਵੇਂ ਰੇਲਵੇ ਆ, LIC ਆ, ਬੈਂਕਾਂ ਨੇ, ਹੋਰ ਬਹੁਤ ਸਾਰੇ ਵੱਡੇ ਕਾਰਖਾਨੇ ਜਿਹੜੇ ਨੇ ਉਹ ਉਹਨਾਂ ਨੂੰ ਦੇ ਦਿੱਤੇ ਨੇ। ਇਸ ਕਰਕੇ ਅੱਜ ਜਦੋਂ ਦੁਨੀਆ ਦੇ ਵਿੱਚ ਕੋਈ ਗੱਲ ਹੁੰਦੀ ਹੈ, ਕਹਿੰਦੇ ਨੇ ਵੀ ਇਹ ਦੁਨੀਆ ਦੀ ਅਮੀਰਾਂ ਦੇ ਵਿੱਚ ਸ਼ਾਮਲ ਹੋ ਗਏ, ਉਹਦਾ ਵੱਡਾ ਕਾਰਨ ਇਹ ਹੈ।
ਮੈਂ ਜਾਣਨਾ ਚਾਹੁੰਦਾ ਵੀ ਮੁੱਖ ਮੰਗਾਂ ਕੀ ਨੇ ਹੁਣ ਮਜ਼ਦੂਰਾਂ ਦੀਆਂ ਜਿਹੜੀਆਂ?
ਦੇਖੋ, ਅੱਜ ਦੇ ਮਜ਼ਦੂਰ ਦੀਆਂ ਮੁੱਖ ਮੰਗਾਂ ਜਿਹੜੀਆਂ ਨੇ, ਉਹਦੀ ਮੁੱਖ ਮੰਗ ਉਹਦਾ ਪੱਕਾ ਰੁਜ਼ਗਾਰ। ਪੱਕਾ ਰੁਜ਼ਗਾਰ, ਜਿਵੇਂ ਹੁਣ ਮਜ਼ਦੂਰ ਫੈਕਟਰੀ 'ਚ ਕੰਮ ਕਰਦੇ ਗਏ, ਉਹਨੂੰ 9500 ਰੁਪਈਆ ਤਨਖਾਹ ਮਿਲਦੀ ਹੈ। ਜਿਹੜਾ ਸਕਿਲਡ ਹੈ ਉਹਨੂੰ ਥੋੜੀ ਜਿਹੀ ਵੱਧ ਮਿਲ ਜਾਂਦੀ ਹੈ। ਇਸ ਕਰਕੇ ਅੱਜ ਦੀ ਮਜ਼ਦੂਰਾਂ ਦੀ ਮੁੱਖ ਮੰਗ ਇਹ ਹੈ ਕਿ ਘੱਟੋ ਘੱਟ 26,000 ਰੁਪਈਏ ਹਰ ਮਜ਼ਦੂਰ ਦੀ ਜਿਹੜੀ ਹੈ ਉਜਰਤ, ਮਹੀਨੇ ਦੀ ਤਨਖਾਹ ਜਿਹੜੀ ਹੈ ਉਹ ਹੋਵੇ, ਤਾਂ ਜਾ ਕੇ ਉਹਦਾ ਗੁਜ਼ਾਰਾ ਜਿਹੜਾ ਅੱਛਾ ਹੋ ਸਕਦਾ, ਬੱਚਿਆਂ ਨੂੰ ਪੜ੍ਹਾ ਸਕਦਾ, ਇਲਾਜ ਕਰਾ ਸਕਦਾ, ਉਹਦੀਆਂ ਜੀਵਨ ਹਾਲਤਾਂ ਵਿੱਚ ਸੁਧਾਰ ਆ ਸਕਦਾ ਹੈ। ਕੇਂਦਰ ਦੀ BJP ਸਰਕਾਰ ਨੇ, ਮੋਦੀ ਦੀ ਸਰਕਾਰ ਨੇ ਜਿੰਨੇ ਪਹਿਲਾਂ ਕਿਰਤ ਕਾਨੂੰਨ ਬਣੇ ਹੋਏ ਨੇ ਕਿਰਤੀਆਂ ਦੇ ਰਾਖੀ ਵਾਸਤੇ, ਉਹ ਕਿਰਤ ਕਾਨੂੰਨਾਂ ਨੂੰ ਚਾਰ ਕੋਡ ਦੇ ਵਿੱਚ ਬਦਲਤਾ। ਮਤਲਬ ਚਾਰ ਕੋਡ ਦੇ ਵਿੱਚ ਬਦਲਣ ਤੇ ਜਿਹੜੇ ਕਾਨੂੰਨ ਕਿਰਤੀਆਂ ਦੀ ਰਾਖੀ ਕਰਦੇ ਸੀਗੇ, ਉਹ ਕਾਨੂੰਨ ਬਦਲ ਦਿੱਤੇ ਨੇ ਕਿਰਤੀਆਂ ਦੇ ਉੱਤੇ। ਮਤਲਬ ਇੱਕ ਕੁਹਾੜਾ ਵਾਹੁਣ ਦਾ ਯਤਨ ਹੈ ਮੋਦੀ ਹਕੂਮਤ ਦਾ। ਜਿਵੇਂ ਤੁਸੀਂ ਪਿੱਛੇ ਦੇਖਿਆ ਵੀ ਟਰੱਕ ਡਰਾਈਵਰਾਂ ਨੇ ਇੱਕ ਹੜਤਾਲ ਕੀਤੀ ਸੀਗੀ, ਹਿੱਟ ਐਂਡ ਰਨ ਦਾ ਕਾਨੂੰਨ ਬਣਾਤਾ ਸੀਗਾ। ਇਸ ਕਰਕੇ ਇਹ ਸਾਰੇ ਕਿਰਤੀਆਂ ਦੇ ਉੱਤੇ ਮਤਲਬ ਇਹ ਹਮਲਾ ਹੈ ਵੀ ਇਹਨਾਂ ਦੇ ਕੰਮ ਦੇ ਘੰਟੇ ਵਧਾਇਆ ਜਾਵੇ, ਇਹਨਾਂ ਦੀਆਂ ਉਜਰਤਾਂ ਘੱਟ ਹੋਣ, ਜਿਹੜੇ ਸਰਕਾਰੀ ਅਦਾਰੇ ਨੇ ਉਹ ਵੱਡੇ ਪੂੰਜੀਪਤੀਆਂ ਦੇ ਕੋਲੇ ਹੋਣ, ਤਾਂ ਜੋ ਉਹਨਾਂ ਦੇ ਮੁਨਾਫੇ ਦੇ ਵਿੱਚ ਵਾਧਾ ਹੋ ਸਕੇ। ਅੱਜ ਜੇ ਦੇਖੀਏ ਆਪਣੇ ਮੁਲਕ ਦੇ ਵਿੱਚ 140 ਕਰੋੜ ਦੀ ਆਬਾਦੀ ਆ ਆਪਣੇ ਦੇਸ਼ ਦੀ।
ਇਹਦੇ ਵਿੱਚ 100 ਕਰੋੜ ਮਜ਼ਦੂਰ ਨੇ ਜਿਹੜੇ ਕਿਰਤ ਕਰਕੇ ਆਪਣੀ ਸਰੀਰ ਦੀ ਸ਼ਕਤੀ, ਸਵੇਰੇ ਐਨਰਜੀ ਲੈ ਕੇ ਜਾਂਦੇ ਨੇ ਤੇ ਸ਼ਾਮ ਨੂੰ ਕੰਮ ਤੋਂ ਘਰੇ ਥਕਾਵਟ ਲੈ ਕੇ ਮੁੜਦੇ ਨੇ। ਉਹ ਜਿਹੜੀ ਥਕਾਵਟ ਲੈ ਕੇ ਮੁੜਦੇ ਨੇ, ਉਹ ਉਜਰਤ ਜਿਹੜੀ ਉਹਨੂੰ ਦਿੱਤੀ ਜਾਂਦੀ ਹੈ, ਉਹ ਉਜਰਤ ਉਹਦੀ ਥਕਾਵਟ ਦੂਰ ਕਰਨ ਦੇ ਵਿੱਚ ਯੋਗਦਾਨ ਨਹੀਂ ਪਾਉਂਦੀ, ਉਹਦੇ ਬੱਚਿਆਂ ਦੀ ਜ਼ਿੰਦਗੀ ਦੀ ਬਿਹਤਰੀ ਲਈ ਉਹ ਕੋਈ ਉਹਦਾ ਯੋਗਦਾਨ ਨਹੀਂ ਪਾਉਂਦੀ। ਉਹ ਮਤਲਬ ਦੋ ਡੰਗ ਦੀ ਰੋਟੀ ਦੇ ਲਈ ਵੀ ਮਾਰੇ ਮਾਰੇ ਜਿਹੜੇ ਨੇ ਕਰ ਰਹੇ ਨੇ, ਫਿਰ ਰਹੇ ਨੇ। ਬਹੁਤੀ ਗੱਲ ਤਾਂ ਇਹ ਹੈ ਕਿ ਅੱਜ ਮੁਲਕ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਰੁਜ਼ਗਾਰ ਖਤਮ ਕੀਤਾ ਜਾ ਰਿਹਾ। ਰੁਜ਼ਗਾਰ ਬਹੁਤ ਹੈ, ਧਰਤੀ ਦੇ ਉੱਤੇ ਕੰਮ ਦੀ ਕੋਈ ਕਮੀ ਨਹੀਂ ਹੈਗੀ। ਜਿਵੇਂ ਆਪਾਂ ਆਪਣੇ ਇੰਡੀਆ ਦੇ ਵਿੱਚ ਕਹਿ ਸਕਦੇ ਹਾਂ ਕਿ ਆਪਣੇ ਦੇਸ਼ ਦੀ ਧਰਤੀ, ਕਿੰਨੀ ਧਰਤੀ ਬੰਜਰ ਪਈ ਹੈ, ਮਤਲਬ ਇੱਥੇ ਇੰਨੇ ਹੱਥ ਬੇਰੁਜ਼ਗਾਰ ਰੱਖੇ ਪਏ ਨੇ, ਉਸ ਧਰਤੀ ਨੂੰ ਵਾਹ ਕੇ ਜਿਹੇ ਜੀ ਮਰਜ਼ੀ ਸਵਰਗ ਬਣਾਇਆ ਜਾ ਸਕਦਾ ਹੈ। ਪਰ ਇੱਥੋਂ ਦੀਆਂ ਸਰਕਾਰਾਂ ਦੀਆਂ ਪਾਲਿਸੀਜ਼ ਜਿਹੜੀਆਂ ਨੇ, ਨੀਤੀਆਂ ਜਿਹੜੀਆਂ ਨੇ, ਉਹ ਮਜ਼ਦੂਰਾਂ ਦੇ ਪੱਖ ਦੀਆਂ ਨਹੀਂ ਹੈਗੀਆਂ।
ਤੁਸੀਂ ਕੀਮਤੀ ਜਿਹੜੀ ਜਾਣਕਾਰੀ ਦਿੱਤੀ ਹੈ, ਇਸੇ ਇਤਿਹਾਸ ਦੀ ਜਾਣਕਾਰੀ ਦਿੱਤੀ ਹੈ, ਉੱਥੇ ਹੀ ਮਜ਼ਦੂਰਾਂ ਦੀਆਂ ਮੰਗਾਂ ਵੀ ਜਿਹੜੀਆਂ ਦਰਸ਼ਕਾਂ ਨਾਲ ਸਾਂਝੀਆਂ ਕੀਤੀਆਂ ਨੇ। ਗਦਾਈਆ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you.